ਤਾਂ ਫਿਰ ਸੁਪਰੀਮ ਕੋਰਟ ਵੱਲੋਂ ਪਹਿਲਾਂ ਹੀ ਕਹਿ ਦਿੱਤਾ ਗਿਆ ਕਿ ਇੰਨਾ ਟਾਈਮ ਹੋ ਗਿਆ ਕਿ ਅਸੀਂ ਫਾਂਸੀ ਜਦੋਂ ਨਹੀਂ ਰੁਕਵਾਈ, ਤੁਸੀਂ ਫਾਂਸੀ ਕਿਉਂ ਨਹੀਂ ਦਿੱਤੀ? ਇਹ ਜਿਹੜੀ ਕਿ ਕੇਂਦਰ ਨੂੰ ਝਾੜ ਪਾਈ। ਪਰ ਹੁਣ ਸਭ ਤੋਂ ਵੱਡਾ ਸਵਾਲ ਇਹ ਆ ਕਿ ਆਉਣ ਵਾਲਾ 15 ਅਕਤੂਬਰ ਦੇ ਵਿੱਚ 2 ਦਿਨ ਬਾਕੀ ਬਚੇ ਆ। ਇਸੇ ਸੁਖਬੀਰ ਬਾਦਲ ਵੱਲੋਂ ਕਿ ਜਿਹੜਾ ਰਾਜੋਆਣਾ ਜੀ, ਹਵਾਰਾ, ਇਹ ਕਾਤਲ ਆ ਜੀ, ਇਹਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਲਿਆਉਣਾ ਨਹੀਂ ਚਾਹੀਦਾ। ਪਰ ਅੱਜ ਜਿਹੜੇ ਜਦੋਂ ਇਹ ਗੱਲਾਂ ਵੋਟਾਂ ਆਉਂਦੀਆਂ ਨੇ, ਉਦੋਂ ਸਾਰੇ ਸਿਆਸਤ ਕਰਦੇ ਆ। ਖਬਰ ਜੁੜੀ ਆ ਭਾਈ ਬਲਵੰਤ ਸਿੰਘ ਰਾਜੋਆਣਾ, ਜੋ ਕਿ ਜਿੰਦਾ ਸ਼ਹੀਦ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਨ੍ਹਾਂ ਨੂੰ ਜਿੰਦਾ ਸ਼ਹੀਦ ਦਾ ਜਿਹੜਾ ਦਰਜਾ ਦਿੱਤਾ ਗਿਆ। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਤੇ ਉਹਦੇ ਸਾਥੀਆਂ ਨੇ ਕੀ ਕੀਤਾ ਸੀ। 31 ਅਗਸਤ 1995 ਨੂੰ ਜਿਹੜਾ ਬੰਬ ਧਮਾਕਾ ਭਾਈ ਦਿਲਾਵਰ ਸਿੰਘ ਨੇ ਮਨੁੱਖੀ ਬੰਬ ਬਣ ਕੇ ਜਿਹੜਾ ਉਸ ਟਾਈਮ ਦੇ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਜਿਹੜਾ ਬੰਬ ਦੇ ਨਾਲ ਉਡਾਇਆ ਸੀ ਚੰਡੀਗੜ੍ਹ ਦੇ ਵਿੱਚ। 1995 ਤੋਂ ਲੈ ਕੇ ਜਿਹੜਾ ਅੱਜ ਤੱਕ ਭਾਈ ਬਲਵੰਤ ਸਿੰਘ ਰਾਜੋਆਣਾ ਤੇ ਉਹਦੇ ਸਾਥੀ ਆ ਜਿਹੜੇ, ਉਹ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਆ। ਕੋਈ ਤਿਹਾੜ ਜੇਲ੍ਹ 'ਚ ਬੰਦ ਆ ਭਾਈ ਜਗਤਾਰ ਸਿੰਘ ਹਵਾਰਾ, ਭਾਈ ਬਲਵੰਤ ਸਿੰਘ ਰਾਜੋਆਣਾ ਪੰਜਾਬ ਦੀ ਜੇਲ੍ਹ ਆ, ਜਾਣੀ ਕਿ ਪਟਿਆਲਾ ਦੇ ਵਿੱਚ ਬੰਦ ਆ। ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ ਤੋਂ ਇਲਾਵਾ ਬੁੜੈਲ ਜੇਲ੍ਹ ਚੰਡੀਗੜ੍ਹ ਦੇ ਵਿੱਚ ਬੰਦ ਨੇ। ਹੁਣ ਜਿਹੜੀ ਕਿ ਖਾਸ ਗੱਲਬਾਤ ਇਹ ਆ ਅੱਜ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਕਿ ਫਾਂਸੀ ਆ, ਉਹ ਜਿਹੜੀ ਕਿ 15 ਅਕਤੂਬਰ ਨੂੰ ਇੱਕ ਸੁਪਰੀਮ ਕੋਰਟ ਨੇ ਇਹ ਜੱਜਮੈਂਟ ਦਿੱਤੀ ਸੀ, ਕੇਂਦਰ ਸਰਕਾਰ ਨੂੰ ਇਹ ਗੱਲ ਕਹੀ ਸੀ ਕਿ ਅਸੀਂ 15 ਅਕਤੂਬਰ ਤੱਕ ਆਖਰੀ ਫੈਸਲਾ ਵੇਖਦੇ ਆ ਕਿ ਕੇਂਦਰ ਸਰਕਾਰ ਇਹਦੇ ਵਿੱਚ ਕੀ ਨਿਰਣਾ ਲੈਂਦੀ ਆ, ਕਿ ਕੇਂਦਰ ਸਰਕਾਰ ਆ ਕਿ ਉਹਦੀ ਜਿਹੜੀ ਫਾਂਸੀ ਦੀ ਆ ਉਹ ਰਹਿਮ ਕਰਦੀ ਆ ਕਿ ਉਹਨੂੰ ਉਮਰ ਕੈਦ ਦੇ ਵਿੱਚ ਤਬਦੀਲ ਕਰਦੀ ਆ। ਜੇ ਕਰਦੀ ਆ ਤਾਂ ਠੀਕ ਆ, ਤੇ ਨਹੀਂ ਫਿਰ ਜਿਹੜਾ ਸੁਪਰੀਮ ਕੋਰਟ ਵੱਲੋਂ ਇੱਕ ਗੱਲ ਕਹੀ ਗਈ ਆ ਕਿ ਨਹੀਂ ਫਿਰ ਇਹਨੂੰ ਫਾਂਸੀ, ਇੰਨਾ ਟਾਈਮ ਹੋ ਗਿਆ, 29 ਸਾਲ ਹੋ ਗਏ ਆ ਜੇਲ੍ਹ ਦੇ ਵਿੱਚ ਬੰਦ ਆ। 17 ਸਾਲਾਂ ਤੋਂ ਜਿਹੜਾ 2012 ਤੋਂ ਲੈ ਕੇ ਜਿਹੜਾ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਸੀ 2012 ਦੇ ਵਿੱਚ 31 ਮਾਰਚ ਨੂੰ ਫਾਂਸੀ ਦੀ ਜਿਹੜੀ ਤੈਅ ਕੀਤੀ ਗਈ ਸੀ ਫਾਂਸੀ ਦੇਣੀ, ਪਰ 28 ਮਾਰਚ ਨੂੰ ਜਿਹੜਾ ਰਾਸ਼ਟਰਪਤੀ ਕੋਲ ਜਿਹੜਾ ਇਹ ਮੁੱਦਾ ਗਿਆ ਤੇ ਜਿਹੜਾ ਕਿ ਫਾਂਸੀ ਆ ਉਸ ਟਾਈਮ ਜਿਹੜੀ ਰੁਕਵਾ ਦਿੱਤੀ ਗਈ ਸੀ। ਪਰ ਹੁਣ ਜਿਹੜਾ 17-18 ਸਾਲਾਂ ਤੋਂ ਜਿਹੜਾ ਚੱਕੀਆਂ ਦੇ ਵਿੱਚ, ਫਾਂਸੀ ਦੀ ਚੱਕੀ ਦੇ ਵਿੱਚ ਪਿਸ ਰਿਹਾ ਭਾਈ ਬਲਵੰਤ ਸਿੰਘ ਰਾਜੋਆਣਾ। ਹੁਣ ਜਥੇਬੰਦੀਆਂ ਵੱਲੋਂ ਅੱਜ ਜਿਹੜੀ ਕਿ 13 ਅਕਤੂਬਰ ਨੂੰ ਜਿਹੜਾ ਕੁਝ ਜਥੇਬੰਦੀਆਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜਿਹੜਾ ਅੱਜ ਡੀਸੀ ਜਿਹੜਾ ਮੋਗਾ ਨੂੰ ਮੈਮੋਰੰਡਮ ਦਿੱਤਾ ਗਿਆ, ਇੱਕ ਪੱਤਰ ਦਿੱਤਾ ਗਿਆ। ਉਹ ਪੱਤਰ ਅੱਗੇ ਰਾਸ਼ਟਰਪਤੀ ਦੇ ਨਾਂ ਲਿਖਿਆ ਗਿਆ। ਰਾਸ਼ਟਰਪਤੀ ਨੂੰ ਉਹਦੇ ਵਿੱਚ ਅਪੀਲ ਕੀਤੀ ਗਈ ਆ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਜਿਹੜੀ ਫਾਂਸੀ ਦੀ ਸਜ਼ਾ ਉਹਨੂੰ ਉਮਰ ਕੈਦ ਵਿੱਚ ਤਬਦੀਲ ਕੀਤੀ ਜਾਵੇ ਤੇ ਉਹਨੂੰ ਰਿਹਾ ਕੀਤਾ ਜਾਵੇ। ਰਿਹਾ ਇਸ ਕਰਕੇ ਕੀਤਾ ਜਾਵੇ ਕਿ ਉਹਨੇ ਪਹਿਲੇ ਹੀ ਜਿਹੜੀਆਂ ਆਪਣੀਆਂ ਸਜ਼ਾਵਾਂ ਨੇ ਜਿਹੜੀਆਂ ਉਹ ਉਮਰ ਤੋਂ ਵੱਧ ਜਿਹੜੀਆਂ ਕਿ ਕੈਦ ਕੱਟ ਚੁੱਕਿਆ ਹੈਗਾ, ਜਾਣੀ ਕਿ ਸਜ਼ਾਵਾਂ ਤੋਂ ਵੱਧ, ਜਾਣੀ ਕਿ ਦੋ ਸਜ਼ਾਵਾਂ ਕੱਟ ਚੁੱਕਿਆ ਹੈਗਾ। ਜਦੋਂ ਦੋ ਬੰਦੇ ਨੂੰ ਸਜ਼ਾਵਾਂ ਕੱਟ ਚੁੱਕਿਆ, ਸਜ਼ਾ ਇੱਕ ਦੀ ਹੋਈ ਹੋਵੇ, ਸਜ਼ਾਵਾਂ ਦੋ ਕੱਟ ਚੁੱਕਿਆ ਹੈਗਾ, ਤੇ ਉਹਨੂੰ ਜਿਹੜਾ ਫਾਂਸੀ ਦੇਣਾ ਬਣਦਾ ਨਹੀਂ। ਪਰ ਹੁਣ ਸਭ ਤੋਂ ਵੱਡੀ ਇਹ ਸਿੱਖ ਕੌਮ ਦੀ ਜਿਹੜੀ ਨਿਗਾਹ ਗੀ, ਇਹ ਜਾਣੀ ਕਿ ਬੁੱਧਵਾਰ 15 ਅਕਤੂਬਰ ਤੇ ਜਿਹੜੀ ਟਿਕੀ ਹੋਈ ਆ, ਸਾਰੇ ਜਿਹੜਾ ਜਗਤ ਦੀ, ਸਾਰੇ ਸਿੱਖ ਕੌਮ ਦੀ ਨਿਗਾਹ। ਬੇਸ਼ੱਕ ਇਹਦੇ ਵਿੱਚ ਹੁਣ ਸੁਖਬੀਰ ਸਿੰਘ ਬਾਦਲ ਵੀ ਕਹਿੰਦਾ ਕਿ ਉਮਰ ਕੈਦ ਦੇ ਵਿੱਚ ਤਬਦੀਲ ਕੀਤੀ ਜਾਵੇ ਤੇ ਹੋਰ ਵੀ ਕਹਿੰਦੇ ਆ, ਪਰ ਜਦੋਂ ਰਾਜ ਭਾਗ ਤੁਹਾਡੇ ਕੋਲੇ ਸੀ, ਉਦੋਂ ਤੁਸੀਂ ਬੰਦੀ ਸਿੰਘ ਛੁਡਾ ਨਹੀਂ ਛੱਡੇ। ਉਦੋਂ ਤੁਹਾਨੂੰ ਡਰ ਲੱਗਦਾ ਸੀ ਕਿ ਜਥੇਦਾਰੀ ਨਾ ਭਾਲ ਲੈਣ ਜੀ, ਇਹ ਕਹਿੰਦੇ ਐਮਐਲਏ ਨਾ ਬਣ ਜਾਣ, ਐਮਪੀ ਨਾ ਬਣ ਜਾਣ, ਤੇ ਉਦੋਂ ਡਰ ਲੱਗਦਾ ਸੀ। ਉਦੋਂ ਭਾਈ ਜਗਤਾਰ ਸਿੰਘ ਹਵਾਰਾ ਨੂੰ ਇਹ ਗੱਲ ਕਹੀ ਗਈ ਸੀ ਇਸੇ ਸੁਖਬੀਰ ਬਾਦਲ ਵੱਲੋਂ ਕਿ ਜਿਹੜਾ ਰਾਜੋਆਣਾ ਜੀ, ਹਵਾਰਾ, ਇਹ ਕਾਤਲ ਆ ਜੀ, ਇਹਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਲਿਆਉਣਾ ਨਹੀਂ ਚਾਹੀਦਾ। ਪਰ ਅੱਜ ਜਿਹੜੇ ਜਦੋਂ ਇਹ ਗੱਲਾਂ ਵੋਟਾਂ ਆਉਂਦੀਆਂ ਨੇ, ਉਦੋਂ ਸਾਰੇ ਸਿਆਸਤ ਕਰਦੇ ਆ। ਤੇ ਅੱਜ ਜਿਹੜਾ ਕਿ ਇਹ ਰਾਜਨੀਤੀ ਦੀ ਇੱਕ, ਮੈਂ ਕਹੂੰਗਾ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਭੇਟ ਚੜ੍ਹਿਆ। ਉਹਨੇ ਇੱਕ ਵਿਸ਼ਵਾਸ ਕੀਤਾ ਅਕਾਲੀ ਦਲ ਤੇ, ਵਿਸ਼ਵਾਸ ਇੰਜ ਕੀਤਾ ਕਿ ਅਕਾਲੀ ਦਲ ਉਹਨੂੰ ਕਿਵੇਂ ਨਾ ਕਿਵੇਂ ਬਚਾਊਗਾ, ਅਕਾਲੀ ਦਲ ਉਹਨੂੰ ਛੁਡਵਾਊਗਾ। ਇਹ ਗੱਲ ਜਾਣੀ ਕਿ ਕਲੀਅਰ ਹੋ ਚੁੱਕੀ ਸੀ ਕਿ ਇਹਨਾਂ ਦੀ ਯਾਰੀ ਜਿਹੜੀ ਭਾਜਪਾ ਦੇ ਨਾਲ ਆ। ਬੇਸ਼ੱਕ ਭਾਈ ਬਲਵੰਤ ਸਿੰਘ ਰਾਜੋਆਣਾ ਵੱਲੋਂ ਜਿਹੜਾ ਉਹਨੇ ਕੋਈ ਅਪੀਲ ਦਲੀਲ ਨਹੀਂ ਕੀਤੀ, ਪਰ ਫਿਰ ਵੀ ਜਿਹੜਾ ਕਿ ਉਹਨਾਂ ਨੂੰ ਇੱਕ ਅਕਾਲੀ ਦਲ ਵੱਲੋਂ ਜਿਹੜਾ ਭਰੋਸਾ ਇਹ ਦਵਾਇਆ ਗਿਆ ਸੀ ਕਿ ਅਸੀਂ ਤੁਹਾਨੂੰ ਫਾਂਸੀ ਨਹੀਂ ਲੱਗਣ ਦੇਵਾਂਗੇ, ਤੁਹਾਡੀ ਉਮਰ ਕੈਦ ਤੋਂ ਬਾਅਦ ਤੁਹਾਨੂੰ ਜਿਹੜੀ ਸਜ਼ਾ ਹੋਣ ਤੋਂ ਬਾਅਦ ਤੁਹਾਨੂੰ ਜਿਹੜਾ ਜਿੰਨਾ ਟਾਈਮ ਤੁਸੀਂ ਜੇਲ੍ਹ ਦੇ ਵਿੱਚ ਕੱਟਿਆ, ਉਸ ਤੋਂ ਬਾਅਦ ਤੁਹਾਨੂੰ ਰਿਹਾ ਕਰ ਦੇਵਾਂਗੇ। ਇਹ ਗੱਲ ਇਹਨਾਂ ਨੇ ਅਕਾਲੀ ਨੇ ਕਹੀ ਸੀ, ਜਾਣੀ ਕਿ ਪ੍ਰਕਾਸ਼ ਬਾਦਲ ਨੇ। ਪ੍ਰਕਾਸ਼ ਬਾਦਲ ਇਸ ਦੁਨੀਆ ਤੋਂ ਚਲਿਆ ਗਿਆ, ਸਰਕਾਰ ਵੀ ਚਲੇ ਗਈ, ਤੇ ਹੁਣ ਜਿਹੜੀ ਕਿ ਸਰਕਾਰਾਂ ਬਦਲੀਆਂ ਨੇ, ਤੇ ਪਰ ਜਿਹੜੀ ਸੈਂਟਰ ਦੇ ਵਿੱਚ ਸਰਕਾਰ ਆ, ਉਹ ਜਿਹੜੀ ਕਿ ਫੇਰ ਜਿਹੜੇ ਮੋਦੀ ਸਰਕਾਰ ਆ ਤੀਸਰੀ ਵਾਰ। ਪਰ ਮੋਦੀ ਤੇ ਅੱਜ ਅਮਿਤ ਸ਼ਾਹ ਤੇ ਪ੍ਰਧਾਨ ਮੰਤਰੀ ਉਹੀ ਨਰਿੰਦਰ ਮੋਦੀ ਆ, ਤੇ ਭਾਜਪਾ ਦੇ ਨਾਲ ਇਹ ਦੱਸਿਆ ਜਾ ਰਿਹਾ ਕਿ ਅੱਜ ਵੀ ਜਿਹੜਾ ਸੁਖਬੀਰ ਬਾਦਲ, ਜਾਣੀ ਕਿ ਅਕਾਲੀ ਦਲ ਬਾਦਲ ਦੀ ਜਿਹੜੀ ਯਾਰੀ ਆ, ਉਹ ਛੁਡਵਾ ਸਕਦੇ ਆ, ਸਾਰਾ ਕੁਝ ਕਰ ਸਕਦੇ ਆ। ਪਰ ਹੁਣ ਇਹ ਵੇਖਣਾ ਬਣਦਾ ਕਿ ਬੁੱਧਵਾਰ 15 ਅਕਤੂਬਰ ਨੂੰ ਕੀ ਬਣਦਾ ਗਾ, ਕੀ ਸੁਪਰੀਮ ਕੋਰਟ ਦੇ ਵਿੱਚ ਕੇਂਦਰ ਸਰਕਾਰ ਕੀ ਹਲਫਨਾਮਾ ਬਿਆਨ ਕਰਦੀ ਆ, ਕਿ ਉਹਨਾਂ ਤੇ ਰਹਿਮ ਦੀ ਅਪੀਲ ਕਰਦੀ ਆ ਕਿ ਉਹਨਾਂ ਦੀ ਜਿਹੜੀ ਸਜ਼ਾ ਗੀ ਫਾਂਸੀ ਤੋਂ ਕੀ ਉਮਰ ਕੈਦ ਦੇ ਵਿੱਚ ਤਬਦੀਲ ਹੋਵੇ, ਜਾਂ ਫਿਰ ਇਹ ਜੇਕਰ ਨਹੀਂ ਹੁੰਦਾ ਤਾਂ ਫਿਰ ਸੁਪਰੀਮ ਕੋਰਟ ਵੱਲੋਂ ਪਹਿਲਾਂ ਹੀ ਕਹਿ ਦਿੱਤਾ ਗਿਆ ਕਿ ਇੰਨਾ ਟਾਈਮ ਹੋ ਗਿਆ ਕਿ ਅਸੀਂ ਫਾਂਸੀ ਜਦੋਂ ਨਹੀਂ ਰਕਵਾਈ, ਤੁਸੀਂ ਫਾਂਸੀ ਕਿਉਂ ਨਹੀਂ ਦਿੱਤੀ? ਇਹ ਜਿਹੜੀ ਕਿ ਕੇਂਦਰ ਨੂੰ ਝਾੜ ਪਾਈ। ਪਰ ਹੁਣ ਸਭ ਤੋਂ ਵੱਡਾ ਸਵਾਲ ਇਹ ਆ ਕਿ ਆਉਣ ਵਾਲਾ 15 ਅਕਤੂਬਰ ਦੇ ਵਿੱਚ 2 ਦਿਨ ਬਾਕੀ ਬਚੇ ਆ। ਦੋਹਾਂ ਦਿਨਾਂ ਦੇ ਵਿੱਚ ਹੁਣ ਦੇਖੋ ਕੀ ਸਰਕਾਰਾਂ ਕਰਦੀਆਂ ਨੇ, ਕੀ ਅਕਾਲੀ ਦਲ ਦਾ ਸਟੈਂਡ ਰਹਿੰਦਾ ਗਾ, ਕੀ ਸ਼੍ਰੋਮਣੀ ਕਮੇਟੀ ਦਾ ਸਟੈਂਡ ਰਹਿੰਦਾ ਗਾ। ਅੱਜ ਬੇਸ਼ੱਕ 2 ਦਿਨਾਂ ਤੋਂ ਪਹਿਲਾਂ ਇਹ ਜਿਹੜਾ ਮੰਗ ਪੱਤਰ ਦਿੱਤਾ ਗਿਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨੁਮਾਇੰਦਿਆਂ ਵੱਲੋਂ, ਪਰ ਇਹ ਜਿਹੜੇ ਮੰਗ ਪੱਤਰ ਆ ਕੀ 2 ਦਿਨ ਪਹਿਲਾਂ ਹੀ ਕਿਉਂ ਦਿੱਤੇ ਗਏ? ਕੀ ਦੱਸੋ, ਜਿਸ ਦਿਨ ਤੋਂ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਜਿਹੜੀ ਕਿ ਤਰੀਕ ਪਈ ਸੀ, ਉਸ ਤੋਂ ਅੱਜ ਕਰੀਬ ਉਸ ਨੂੰ 15 ਦਿਨ ਹੋ ਗਏ, ਜਿਹੜਾ ਕਿ ਕਿਸੇ ਜਥੇਬੰਦੀ ਨੇ ਖੁੱਲ੍ਹ ਕੇ ਜਿਹੜਾ ਸਾਹਮਣੇ ਨਹੀਂ ਆਈ। ਕੁਝ ਲੋਕਾਂ ਦਾ ਇਹ ਮੰਨਣਾ ਸੀ, ਕੁਝ ਪਾਰਟੀਆਂ ਦਾ ਇਹ ਮੰਨਣਾ ਸੀ ਕਿ ਜੀ ਉਹ ਅਕਾਲੀਆਂ ਦੀ ਹਮਾਇਤ ਕਰਦਾ ਤੇ ਅਕਾਲੀਆਂ ਦਾ ਜਿਹੜਾ ਭਾਈ ਬਲਵੰਤ ਸਿੰਘ ਰਾਜੋਆਣਾ ਬਣ ਕੇ ਰਹਿ ਗਿਆ। ਮੈਂ ਇੱਥੇ ਦੱਸਣਾ ਚਾਹੁੰਦਾ, ਸ਼ਹੀਦ ਜਿੰਦਾ ਸ਼ਹੀਦ ਹੋਵੇ, ਚਾਹੇ ਕੋਈ ਇਸ ਦੁਨੀਆ ਤੋਂ ਚਲਿਆ ਗਿਆ ਸ਼ਹੀਦ ਹੋਵੇ, ਜਿਹਨੂੰ ਕੌਮ ਨੇ ਸ਼ਹੀਦ ਮੰਨ ਲਿਆ, ਉਹ ਸਾਰੀਆਂ ਕੌਮਾਂ ਦੇ ਲਈ ਸ਼ਹੀਦ ਹੁੰਦਾ, ਨਾ ਕਿ ਇੱਕ ਧਿਰ ਦੇ ਲਈ। ਠੀਕ ਆ ਕਿ ਹਰ ਇੱਕ ਦਾ ਆਪੋ ਆਪਣਾ ਵਿਚਾਰ ਹੁੰਦਾ, ਆਪੋ ਆਪਣਾ ਨਜ਼ਰੀਆ ਹੁੰਦਾ। ਉਹਨੇ ਇਹ ਨਹੀਂ ਕਿਹਾ ਕਿ ਅਕਾਲੀ ਦਲ, ਉਹਨੇ ਬਾਦਲ ਦਾ ਨਾਮ ਨਹੀਂ ਲਿਆ, ਉਹਨੇ ਅਕਾਲੀ ਦਲ ਕਿਹਾ। ਬਾਦਲ ਦਲ ਕੁਝ ਹੋਰ ਚੀਜ਼ ਆ, ਅਕਾਲੀ ਦਲ ਕੁਝ ਹੋਰ ਚੀਜ਼ ਆ। ਅਕਾਲੀ ਦਲ ਅੰਮ੍ਰਿਤਸਰ ਵੀ ਆ, ਅਕਾਲੀ ਦਲ ਵਾਰਸ ਜਥੇਬੰਦੀ ਪੰਜਾਬ ਦੀ ਭਾਈ ਅੰਮ੍ਰਿਤਪਾਲ ਦੀ ਵੀ ਆ, ਅਕਾਲੀ ਦਲ ਹੋਰ ਵੀ ਬੜੇ ਨੇ। ਤੇ ਜਿਹੜਾ ਕਿ ਇੱਕ ਅਕਾਲ ਪੁਰਖ ਨੂੰ ਮੰਨਣ ਵਾਲਾ ਅਸਲ ਅਕਾਲੀ ਉਹ ਆ, ਪਰ ਜਿਹੜਾ ਕਿ ਥਾਂ ਥਾਂ ਤੇ ਮੱਥੇ ਟੇਕਦਾ, ਥਾਂ ਥਾਂ ਤੇ ਬਾਦਲ ਕੇ ਵਾਂਗੂ ਤੇ ਸਰਸੇ ਵਾਲੇ ਦੇ ਪੈਰੀਂ ਪੈ ਜਾਂਦੇ ਆ, ਕਿਤੇ ਨੂਰ ਮਹਿਲ ਦੇ ਪੈਰੀਂ ਪੈ ਜਾਂਦੇ ਆ ਜਾਂ ਕਿਸੇ ਦੇ ਹੋਰ ਪੈ ਜਾਂਦੇ ਆ, ਉਹ ਅਕਾਲੀ ਦਲ ਨਹੀਂ, ਉਹ ਅਕਾਲੀ ਦਲ ਕਹਾਉਣ ਦੇ ਯੋਗ ਨਹੀਂ ਬੰਦਾ। ਹੁਣ ਵੱਡੀ ਜਿਹੜੀ ਗੱਲ ਇਹ ਆ ਕਿ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਇਹ ਅਹਿਮ ਮੁੱਦਾ ਸਭ ਤੋਂ ਵੱਡਾ ਸਿੱਖ ਕੌਮ ਦੇ ਲਈ 15 ਅਕਤੂਬਰ ਬੁੱਧਵਾਰ ਨੂੰ ਦਿਨ ਨੂੰ ਜਦੋਂ ਚੜ੍ਹੇਗਾ ਤੇ ਹਰ ਇੱਕ ਸਿੱਖ ਇਹ ਅਰਦਾਸ ਬੇਸ਼ੱਕ ਕਰਦਾ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਕਦੇ ਵੀ ਜਿਹੜਾ, ਚਾਹੇ ਉਹ ਹਿੰਦੂ ਵੀ ਆ, ਉਹ ਵੀ ਕੋਈ ਨਹੀਂ ਚਾਹੁੰਦਾ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਫਾਂਸੀ ਹੋਵੇ। ਕੁਝ ਹਿੰਦੂ ਜੱਲਾਦ ਬਣੇ ਆ, ਉਹ ਅਖੌਤੀ ਸ਼ਿਵ ਸੈਨਾ ਜਿਨ੍ਹਾਂ ਨੇ ਚਾਰ ਕੁ ਟੋਟਰੂ ਆ ਜਿਹੜੇ ਇਕੱਠੇ ਹੋਏ ਆ, ਕੋਈ ਗੰਜਾ ਜਿਹਾ, ਕੋਈ ਲੁਧਿਆਣੇ ਬੈਠਾ, ਕੋਈ ਪਟਿਆਲੇ ਬੈਠਾ, ਕੋਈ ਅੰਮ੍ਰਿਤਸਰ ਬੈਠਾ, ਜਾਣੀ ਕਿ ਵੱਖ-ਵੱਖ ਥਾਵਾਂ ਤੇ ਬੈਠੇ ਆ, ਸਿਰਫ ਉਹ ਵਿਰੋਧ ਕਰ ਰਹੇ ਆ। ਕੋਈ ਨਾ ਸਿੱਖ ਵਿਰੋਧ ਕਰਦਾ, ਸਿੱਖਾਂ ਦਾ ਕਰਨੀ ਕੀ ਆ, ਕੋਈ ਹਿੰਦੂ ਨਹੀਂ ਕਰਦਾ, ਕੋਈ ਮੁਸਲਮਾਨ ਨਹੀਂ ਕਰਦਾ, ਕੋਈ ਈਸਾਈ ਨਹੀਂ ਕਰਦਾ, ਕੋਈ ਹੋਰ ਪਾਦਰੀ ਨਹੀਂ ਕਰਦਾ। ਕਿਉਂਕਿ ਜਦੋਂ ਪਹਿਲੇ ਬੰਦਾ ਨੇ ਜੋ ਕੀਤਾ, ਜਿੰਨੀ ਉਹ ਸਜ਼ਾ ਸੁਣਾਈ ਸੀ, ਉਹ ਸਜ਼ਾ ਕੱਟ ਲਈ ਆ। ਤੇ ਹੁਣ ਵੇਖਦੇ ਆ ਕਿ 15 ਅਕਤੂਬਰ ਨੂੰ ਜਿਹੜਾ ਸੁਪਰੀਮ ਕੋਰਟ ਤੇ ਕੇਂਦਰ ਸਰਕਾਰ ਦੇ ਵਿਚਾਲੇ ਹੁਣ ਕੀ ਤੈਅ ਹੁੰਦਾ, ਕਿ ਕੇਂਦਰ ਸਰਕਾਰ ਗ੍ਰਹਿ ਮੰਤਰੀ ਅੱਗੇ ਤਰੀਕ ਲੈਂਦਾ ਜਾਂ ਫਿਰ 15 ਤਰੀਕ ਤੋਂ ਬਾਅਦ ਕੋਈ ਹਰੇਕ ਜਿਹੜੀ ਕਿ ਤਰੀਕ ਆ ਸੁਪਰੀਮ ਕੋਰਟ ਵੱਲੋਂ ਨਿਸ਼ਚਿਤ ਕੀਤੀ ਜਾ ਰਹੀ ਆ, ਜਾਂ ਫਿਰ ਕੋਈ 15 ਅਕਤੂਬਰ ਤੋਂ ਬਾਅਦ ਜਾਂ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਪੰਜਾਬ ਫੌਜ ਦੇ ਹਵਾਲੇ ਕਰ ਦਿੱਤਾ ਜੀ, ਪੰਜਾਬ ਦੇ ਵਿੱਚ ਆਰਮੀ ਆ ਗਈ। ਪੰਜਾਬ ਸਰਕਾਰ ਵੱਲੋਂ ਇਹ ਕਿਹਾ ਜਾ ਰਿਹਾ ਕਿ ਤਿਉਹਾਰਾਂ ਦੇ ਦਿਨਾਂ ਕਾਰਨ ਕਰਕੇ ਜਿਹੜਾ ਦੀਵਾਲੀ ਦਾ ਤਿਉਹਾਰ ਆਉਣਾ, ਜਾਂ ਆਪਾਂ ਇਹ ਕਹਿ ਲਈਏ ਕਿ ਕੁਝ ਫਿਰਕੂ ਤਾਕਤਾਂ ਦੇ ਕਰਕੇ ਜਿਹੜਾ ਆਰਮੀ ਬੁਲਾਈ ਗਈ ਆ, ਫੌਜ ਬੁਲਾਈ ਗਈ ਆ। ਪਰ ਇੱਥੇ ਬੜਾ ਸੋਚਣ ਤੇ ਸਮਝਣ ਦੀ ਜ਼ਰੂਰਤ ਆ ਕਿ ਜਿਹੜਾ 15 ਅਕਤੂਬਰ ਦੀ ਜਿਹੜੀ ਤੈਅ ਨਹੀਂ ਹੋਈ ਜਿਹੜੀ ਫਾਂਸੀ ਦੀ ਸਜ਼ਾ, 15 ਅਕਤੂਬਰ ਨੂੰ ਜੇਕਰ ਸੁਪਰੀਮ ਕੋਰਟ ਕੋਈ ਇਹੋ ਜਿਹਾ ਫੈਸਲਾ ਸੁਣਾ ਦਿੰਦੀ ਆ, ਜੇਕਰ 15 ਅਕਤੂਬਰ ਨੂੰ ਸੁਪਰੀਮ ਕੋਰਟ ਇਹੋ ਜਿਹਾ ਫੈਸਲਾ ਸੁਣਾ ਦਿੰਦੀ ਆ ਜਿਹੜਾ ਸਿੱਖਾਂ ਦੇ ਹਿੱਤ ਦੇ ਵਿੱਚ ਨਹੀਂ ਹੋਣਾ, ਜਿਹੜਾ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਹਿੱਤ ਦੇ ਵਿੱਚ ਨਹੀਂ ਹੋਣਾ, ਜਾਂ ਉਹਨਾਂ ਨੂੰ ਫਾਂਸੀ ਦੀ ਸਜ਼ਾ ਜੇਕਰ ਸੁਣਾਈ ਜਾਂਦੀ ਆ, ਫਾਂਸੀ ਦੀ ਸਜ਼ਾ ਸੁਣਾਈ ਤਾਂ ਗਈ ਆ, ਜੇਕਰ ਉਹਦੀ ਕੋਈ ਤਰੀਕ ਨਿਸ਼ਚਿਤ ਕੀਤੀ ਜਾ ਰਹੀ ਗਈ ਤਾਂ ਫਿਰ ਇਹ ਲੱਗਦਾ ਕਿ ਪੰਜਾਬ ਦੇ ਵਿੱਚ ਇਸ ਤੋਂ ਜ਼ਿਆਦਾ ਫੌਜ ਆ ਸਕਦੀ ਆ, ਆਰਮੀ ਆ ਸਕਦੀ ਆ, ਕਿਉਂਕਿ ਪੰਜਾਬ ਦੇ ਹਾਲਾਤ ਆ ਜਿਹੜੇ ਉਹ ਵਿਗੜ ਸਕਦੇ ਆ। ਇਹ ਲੋਕਾਂ ਦਾ ਕਹਿਣਾ, ਇਹ ਲੋਕਾਂ ਦਾ ਮੰਨਣਾ, ਇਹ ਖੁੰਡ ਚਰਚਾ ਹੁੰਦੀ ਆ, ਆਮ ਅਸੀਂ ਵੇਖਦੇ ਆ, ਸੁਣਦੇ ਆ। ਸਾਡੇ ਸੂਤਰਾਂ ਤੋਂ ਜਿਹੜੀਆਂ ਜਿੰਨੀਆਂ ਕੁ ਜਾਣਕਾਰੀਆਂ ਮਿਲਦੀਆਂ ਉਹ ਮੁਹੱਈਆ ਕਰਾਉਣੇ ਆ ਤੁਹਾਡੇ ਤੱਕ ਕਿ ਲੋਕਾਂ ਦਾ ਇਹ ਮੰਨਣਾ ਕਿ ਫੌਜ ਆ ਜਿਹੜੀ ਹੌਲੀ ਹੌਲੀ ਕਰਕੇ ਜਿਹੜੀ ਪੰਜਾਬ ਦੇ ਵਿੱਚ ਇਹ ਲਗਾਈ ਗਈ ਆ, ਇਹ ਦਰਸਾਉਂਦੀ ਆ। ਹੋ ਸਕਦਾ ਕਿ ਕੇਂਦਰ ਸਰਕਾਰ ਆਪਣਾ ਜਿਹੜਾ ਮਨ ਬਣਾ ਲੇ, ਜਿਹੜਾ ਉਸ ਟਾਈਮ ਜਿਹੜਾ ਉਹਨਾਂ ਦਾ ਉਮਰ ਕੈਦ ਦੇ ਵਿੱਚ ਤਬਦੀਲ ਕਰ ਸਕਦੀ ਆ। ਪਰ ਜੇਕਰ ਇਹ ਕੇਂਦਰ ਸਰਕਾਰ ਨਹੀਂ ਕਰਦੀ ਤਾਂ ਸੁਪਰੀਮ ਕੋਰਟ ਨੇ ਨਿਰਣਾ ਲੈਣਾ, ਤਾਂ ਸੁਪਰੀਮ ਕੋਰਟ ਅਗਲਾ ਕਦਮ ਕੀ ਚੁੱਕਦੀ ਆ, ਕਿਹੜੀ ਤਰੀਕ ਨਿਸ਼ਚਿਤ ਕਰਦੀ ਆ, ਤਾਂ ਇਸ ਨੂੰ ਲੈ ਕੇ ਜਿਹੜਾ ਇੱਕ ਵੱਡਾ ਬਵਾਲ ਆ ਜਿਹੜਾ ਉਹ ਸਿੱਖ ਕੌਮ ਦੇ ਵਿੱਚ ਮੱਚ ਸਕਦਾ, ਪੰਜਾਬ ਦੇ ਵਿੱਚ ਇੱਕ ਜਿਹੜਾ ਇਹ ਮਾਹੌਲ ਆ ਦੁਬਾਰੇ ਕ੍ਰੀਏਟ ਕੀ ਹੋ ਸਕਦਾ ਗਾ। ਜਿਹੜਾ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਪੰਜਾਬ ਸਰਕਾਰ ਵੱਲੋਂ ਜਾਂ ਸੈਂਟਰ ਸਰਕਾਰ ਵੱਲੋਂ ਜਿਹੜੀਆਂ ਕਿ ਫੌਜ ਦੀਆਂ ਜਿਹੜੀਆਂ 50 ਟੁਕੜੀਆਂ ਨੇ ਪੰਜਾਬ ਵਿੱਚ ਲਗਾਈਆਂ ਗਈਆਂ, ਉਹ ਕੋਈ ਗੱਲ ਆ, ਉਹ ਵੱਡੇ ਸੰਕੇਤ ਤੈਅ ਕਰਦੀ ਆ। ਪਰ ਸਾਨੂੰ ਇੱਥੇ ਜਿਹੜਾ ਅਵੇਸਲੇ ਨਹੀਂ ਹੋਣਾ ਚਾਹੀਦਾ। ਸਾਨੂੰ ਇਹ ਨਹੀਂ ਕਿ ਅਸੀਂ ਸੁੱਤੇ ਰਹੀਏ ਤੇ ਅਗਲਾ ਤੁਹਾਡੇ ਯੋਧੇ ਨੂੰ ਬਾਹਰੋਂ ਬਾਹਰੋਂ ਕੱਢ ਕੇ, ਬੜਾ ਪਹਿਲਾਂ ਵੀ ਕੁਛ ਹੁੰਦਾ ਰਿਹਾ, ਚੋਰੀਓਂ ਫਾਂਸੀਆਂ ਦਿੱਤੀਆਂ ਜਾਂਦੀਆਂ ਰਹੀਆਂ, ਤੇ ਬੜਾ ਕੁਝ ਹੁੰਦਾ ਰਿਹਾ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਸਾਰਾ ਕੁਝ ਸੁੱਖ ਸ਼ਾਂਤ ਹੋਵੇ, ਪਰ ਚੜ੍ਹਦੀ ਕਲਾ 'ਚ ਰਹੇ ਤੇ ਉਹਦੇ ਜਿਹੜਾ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਤੇ ਹੋਰ ਬੰਦੀ ਸਿੰਘ ਰਿਹਾ ਹੋਣ, ਆਪਣੇ ਘਰਾਂ ਦੇ ਵਿੱਚ ਆਉਣ। ਪੰਜਾਬ ਦਾ ਮਾਹੌਲ ਵੀ ਨਾ ਕਦੇ ਖਰਾਬ ਹੋਵੇ, ਪੰਜਾਬ ਦਾ ਮਾਹੌਲ ਸਾਫ਼ ਰਹੇ, ਕਿਉਂਕਿ ਪਹਿਲਾਂ ਹੀ ਪੰਜਾਬ ਨੇ ਬੜਾ ਸੰਤਾਪ ਹੰਢਾਇਆਗਾ। ਤੇ ਇਸ ਖਬਰ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਅਪੀਲ ਵੀ ਕਰਨੀ ਆ, ਅਰਦਾਸ ਵੀ ਕਰਨੀ ਆ ਕਿ ਪ੍ਰਮਾਤਮਾ, ਆਪਣੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਣਾ ਤੇ ਅਰਦਾਸ ਕਰਨੀ ਹੈ ਪ੍ਰਮਾਤਮਾ ਦੇ ਅੱਗੇ ਕਿ ਪ੍ਰਮਾਤਮਾ ਅਜਿਹਾ ਦਿਨ ਸਿੱਖਾਂ ਉੱਪਰ ਕਦੇ ਵੀ ਨਾ, ਸਿੱਖਾਂ ਦੇ ਕਿਸੇ ਉੱਤੇ ਵੀ ਨਾ ਜਿਹੜਾ ਨਾ ਕਦੇ ਵੀ ਨਾ ਲੈ ਕੇ ਆਈਂ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।